ਅਕਾਲੀ ਦਲ ਹੁਣ ਲੜਾਈ ਲੜੂਗਾ ਕਿ ਜਿਹੜਾ ਪਾਣੀ ਰਾਜਸਥਾਨ ਨੂੰ ਦੇ ਰਿਹਾ ਤੇ ਪ- ਹਰਿਆਣਾ ਨੂੰ ਦੇਣਾ, ਉਹ ਅਸੀਂ ਬੰਦ ਕਰਾਂਗੇ।
ਹੂੰ ਬੰਦ ਕਰੋਗੇ?
ਹੰਡਰਡ ਪਰਸੈਂਟ।
ਵੱਡੀ ਸਟੇਟਮੈਂਟ ਹੈ ਤੁਹਾਡੀ, ਤੁਹਾਡੀ ਸਰਕਾਰ 'ਚ ਪਹਿਲਾਂ ਜਾਂਦਾ ਰਿਹਾ,
ਵੱਡੀ ਸਟੇਟ, ਕਿਉਂਕਿ ਕਿਉਂਕਿ ਹੁਣ ਪ੍ਰਾਇੋਰਟੀ ਸਾਡੀ ਸਰਕਾਰ ਦੀ ਉਹ ਛੇ ਸੱਤ ਹਜ਼ਾਰ ਕਰੋੜ ਲੱਗਣਾ।
ਕਿਉਂਕਿ ਤੁਸੀਂ ਬੰਨ ਨੂੰ ਸੀਮੈਂਟਡ ਕਰਨ ਦਾ ਪਲਾਨ ਹੈ
ਨਹੀਂ ਨਹੀਂ, ਅੱਜ ਕੱਲ੍ਹ ਟੈਕਨੋਲੋਜੀ ਆ ਗਈ ਜਿਹੜੀ ਥਰੂ ਸ਼ੀਟ, ਸੀਮੈਂਟ ਸ਼ੀਟਸ ਨਾਲ ਇੱਕ ਸੱਤਰ ਸਾਲ ਦੀ ਗਾਰੰਟੀ ਹੁੰਦੀ ਉਹਨਾਂ ਦੀ।
ਜੀ। ਹੂੰ
ਨਿਊ ਟੈਕਨੋਲੋਜੀ ਨਾਲ ਇੱਕ ਸਾਈਡ ਤੋਂ ਜਿਵੇਂ ਆਪਾਂ ਕਨਾਲ ਸਿਸਟਮ ਬਣਾਉਣੇ ਆ, ਸਾਰੇ ਬੰਦ ਅਸੀਂ ਉੱਚੋਂ ਤੱਕ ਅਸੀਂ ਪੂਰੇ ਕੰਕਰੀਟ ਦੇ ਸੀਮੈਂਟ ਦੇ ਬਣਾ ਦੇਣੇ।
ਡੈਮ ਸਿਕਿਉਰਿਟੀ ਤੇ ਡੈਮਸ ਨੂੰ ਲੈ ਕੇ ਪ੍ਰਬੰਧ ਹੈ ਜਿਹੜਾ, why not ਉਹ ਪੰਜਾਬ ਸੂਬਾ ਆਪਦੇ ਹੱਥ 'ਚ ਸੌ ਫੀਸਦ ਕਿਉਂ ਨਹੀਂ ਲੈਂਦਾ? ਜੇ ਅਸੀਂ ਪਾਣੀ ਤਕਰੀਬਨ ਤੀਹ ਫੀਸਦ ਤੋਂ ਘੱਟ ਵਰਤ ਰਹੇ ਹਾਂ, ਬਿਜਲੀ ਤੀਹ ਫੀਸਦ ਤੋਂ ਘੱਟ ਵਰਤ ਰਹੇ ਹਾਂ, ਫਿਰ ਡੈਮਸ ਵੀ ਸਾਡੇ ਕੋਲੇ ਕਿਉਂ ਨਹੀਂ ਹੁਣ? ਅਸੀਂ ਪਾਣੀ ਵੀ ਵਰਤੀਏ, ਬਿਜਲੀ ਵੀ ਵਰਤੀਏ ਤੇ ਡੈਮ ਵੀ ਕੰਟਰੋਲ ਸਾਡੇ ਕੋਲ ਰਹੇ।
ਆਹ ਸਾਰਾ ਕੰਟਰੋਲ ਆਪਣੇ ਕੋਲੇ ਚਾਹੀਦਾ, ਤੇ ਜਦੋਂ ਆਪਣੀ ਸਰਕਾਰ ਸੀ ਆਪਣੇ ਕੋਲੇ ਸੀ।
ਹੂੰ ਤੁਸੀਂ ਫਾਈਟ ਕਰੋਗੇ ਇਹਦੇ ਵਾਸਤੇ?
ਹੰਡਰਡ ਪਰਸੈਂਟ
ਜ਼ਮੀਨਾਂ ਰੁੜ ਗਈਆਂ, ਦੁਬਾਰਾ ਤਕਸੀਮ ਹੋਣਗੀਆਂ, ਚਾਰ ਚਾਰ ਪੰਜ ਪੰਜ ਫੁੱਟ ਭਾਲ ਹੈ, ਗਾਰਾ ਹੈ, ਰੇਤਾ ਆ ਜਾਣਾ। ਲੋਕਾਂ ਦੀ ਇਹ ਡਿਮਾਂਡ ਹੈ ਕਿ ਰੇਤਾ ਹੁਣ ਕਿਸਾਨਾਂ ਨੂੰ ਚੁੱਕਣ ਦਿੱਤਾ ਜਾਵੇ।
ਅਸੀਂ ਅੱਗੇ ਲੱਗਾਂਗੇ।
ਹੂੰ
ਜੇ ਸਰਕਾਰ ਰੋਕੂਗੀ ਅਸੀਂ ਉਹਦਾ ਸਰਕਾਰ ਦਾ ਜਿੰਨੇ ਮਰਜ਼ੀ ਕਰ ਦੇਣ, ਮੇਰੇ ਤੇ ਕਰ ਲੈਣ।
ਪਰਚੇ ਕਰਨਗੇ ਉਹ ਕਿਸਾਨਾਂ ਦੇ।
ਤੇ ਰੇਤਾ ਮੈਂ ਅੱਜ ਐਲਾਨ ਕਰਦਾ, ਉਹਨਾਂ ਦੇ ਖੇਤਾਂ ਚੋਂ ਜ਼ਮੀਨ ਪੱਧਰੀ ਕਰਨ ਵਾਸਤੇ ਆ ਸੇਵਾ ਅਕਾਲੀ ਦਲ ਲਊਗਾ। ਇੱਥੋਂ ਦਾ ਜਿਹੜਾ ਡੈਮ ਟੁੱਟਿਆ, ਉਹ ਛੇ ਮਹੀਨੇ ਪਹਿਲੇ ਇੰਜੀਨੀਅਰ ਨੇ ਲਿਖਤਾ ਸੀ ਇਹਨਾਂ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਸਾਨੂੰ ਪੈਸਾ ਦਿਓ, ਸਟਰੈਂਥਨਿੰਗ ਵਾਸਤੇ, ਕਮਜ਼ੋਰ ਹੋ ਗਿਆ, ਪਰ ਨਹੀਂ ਦਵਾਨੀ ਦਿੱਤੀ ਤੇ ਅੱਜ ਰੁੜ ਗਿਆ।
ਹੂੰ
ਅਸੀਂ ਸਾਰੇ ਪੰਜਾਬ ਨੂੰ ਮੈਪ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਅਗਲੇ ਪੰਜ ਸੱਤ ਦਿਨਾਂ ਦੇ ਅੰਦਰ ਸਾਨੂੰ ਐਗਜ਼ੈਕਟ ਪਤਾ ਲੱਗ ਜੂ ਕਿਹੜੇ ਪਿੰਡਾਂ ਦੀ ਕਿੰਨੀ ਜ਼ਮੀਨ ਹੈ।
ਹੂੰ ਹੂੰ ਸਥਾਨ ਹਰਿਆਣੇ, ਦਿੱਲੀ ਨੂੰ ਇਹ ਨੁਕਸਾਨ ਦਾ ਖਰਚਾ ਭੁਗਤਣਾ ਚਾਹੀਦਾ।
ਔਰ ਸਾਨੂੰ ਨਹੀਂ ਨਹੀਂ
ਸੁਖਬੀਰ ਸਿੰਘ ਬਾਦਲ ਪਠਾਨਕੋਟ ਇਲਾਕੇ ਦੇ ਵਿੱਚ ਦੌਰੇ ਤੇ ਨੇ ਪੂਰੇ ਪੰਜਾਬ ਦੇ ਸਮੇਤ। ਸੁਖਬੀਰ ਜੀ, ਤੁਹਾਡੀ ਹਾਲਾਤਾਂ ਨੂੰ ਲੈ ਕੇ ਆਬਜ਼ਰਵੇਸ਼ਨ ਕੀ ਹੈ
ਦੇਖੋ, ਹਾਲਾਤ ਬੜੇ ਸੀਰੀਅਸ ਹੈ। ਆ ਰਾਵੀ ਦਰਿਆ ਦੇਖੋ, ਇੱਥੋਂ ਆ ਸਾਰਾ ਜਿੱਥੇ ਆਪਾਂ ਖੜੇ ਆ ਇੱਥੇ ਸੌ ਦੁਕਾਨਾਂ ਸੀ।
ਜੀ? ਹੂੰ
ਇਸ ਇਲਾਕੇ ਦਾ ਸਭ ਤੋਂ ਮੇਨ ਮਾਰਕੀਟ ਆ ਸੀ, ਸਾਰੀ ਰੁੜ ਗਈ। ਲੋਕਾਂ ਦੇ ਮਕਾਨ ਰੁੜ ਗਏ, ਮਸਜਿਦ ਰੁੜ ਗਈ, ਜਿਹੜੇ ਗੁੱਜਰ ਭਾਈਚਾਰਾ ਸੀ ਉਹਨਾਂ ਦੇ ਡੇਰੇ ਰੁੜ ਗਏ ਤੇ ਵਿਚਾਰੇ ਆਪਣੇ ਘਰਾਂ 'ਚ ਰਹਿ ਰਹੇ ਆ।
ਹੂੰ
ਬਹੁਤ ਇਲਾਕਿਆਂ ਦੇ ਜ਼ਮੀਨਾਂ 'ਚ ਪਾਣੀ ਖੜਾ ਹੈ। ਆ ਇਕੱਲੇ ਇੱਥੇ ਨਹੀਂ, ਹੁਣ ਆ ਸਾਰੀ ਕਹਾਣੀ ਸਾਰੇ ਮਾਝੇ ਦੀ ਹੈ ਤੇ ਦੁਆਬੇ ਦੇ ਕਈ ਇਲਾਕੇ ਤੇ ਆਪਣੇ ਮਾਲਵੇ ਸਾਈਡ ਦੀ ਹੈ, ਕਿਉਂਕਿ ਐਡਾ ਭਾਰੀ ਨੁਕਸਾਨ ਹੋਇਆ, ਬੜਾ ਦੁੱਖ ਲੱਗਦਾ ਜੋ ਦੇਖ ਕੇ ਲੋਕਾਂ ਦੀ ਸਥਿਤੀ।
ਹੂੰ ਪਰ ਤੁਸੀਂ ਸਰਕਾਰ 'ਚ ਹੈ ਨਹੀਂ, ਇੰਨੇ ਪ੍ਰੋਮਿਸਸ ਕਰ ਰਹੇ ਹੋ। ਤੁਸੀਂ ਕੱਲ ਕਿਹਾ ਕਿ ਸੀਮੈਂਟ ਵਾਲੇ ਬੰਨ ਬਣਾ ਦਿਆਂਗੇ, ਕਿਵੇਂ ਕਰੋਗੇ?
ਹੰਡਰਡ ਪਰਸੈਂਟ ਕੋਈ ਪ੍ਰੋਬਲਮ ਨਹੀਂ ਹੈ। ਆਹ ਬਿਮਾਰੀ ਹਰ ਸਾਲ ਆਉਂਦੀ ਹੈ,
ਹੂੰ
ਇਹਦਾ ਪੱਕਾ ਇਲਾਜ ਕਰਨ ਦੀ ਲੋੜ ਹੈ।
ਹੂੰ
ਦੇਖੋ, ਮੈਂ ਜੋ ਵੀ ਕਮਿਟਮੈਂਟ ਕਰਦਾ ਤੁਹਾਨੂੰ ਪਤਾ ਹੈ ਮੈਂ ਪੂਰੀ ਕਰਦਾ। ਜੇ ਮੈਂ ਸੜਕਾਂ ਦਾ ਜਾਲ ਬਾਰੇ ਕਿਹਾ ਸੀ, ਸੀਮੈਂਟ ਦੀ ਸੜਕਾਂ ਬਣਾਵਾਂਗੇ, ਲੋਕੀ ਕਹਿੰਦੇ ਕਿਵੇਂ ਬਣ ਗਈਆਂ, ਤੇ ਬਣਾਤੀਆਂ ਸਾਰੀਆਂ।
ਹੂੰ
ਜਦੋਂ ਮੈਂ ਬਿਜਲੀ ਦਾ ਕਿਹਾ ਸੀ, ਕਰਤਾ। ਹੁਣ ਪ੍ਰਾਇੋਰਟੀ ਸਾਡੀ ਸਰਕਾਰ ਦੀ ਉਹ ਛੇ ਸੱਤ ਹਜ਼ਾਰ ਕਰੋੜ ਲੱਗਣਾ।
ਕੀ ਤੁਸੀਂ ਬੰਨ ਨੂੰ ਸੀਮੈਂਟਡ ਕਰਨ ਦਾ ਪਲਾਨ ਹੈ
ਨਹੀਂ ਨਹੀਂ, ਅੱਜ ਕੱਲ੍ਹ ਟੈਕਨੋਲੋਜੀ ਆ ਗਈ ਜਿਹੜੀ ਥਰੂ ਸ਼ੀਟ, ਸੀਮੈਂਟ ਸ਼ੀਟਸ ਨਾਲ ਇੱਕ ਸੱਤਰ ਸਾਲ ਦੀ ਗਾਰੰਟੀ ਹੁੰਦੀ ਉਹਨਾਂ ਦੀ।
ਜੀ? ਹੂੰ
ਨਿਊ ਟੈਕਨੋਲੋਜੀ ਨਾਲ ਆ ਇੱਕ ਸਾਈਡ ਤੋਂ ਜਿਵੇਂ ਆਪਾਂ ਕਨਾਲ ਸਿਸਟਮ ਬਣਾਉਣੇ ਆ, ਸਾਰੇ ਬੰਦ ਅਸੀਂ ਉੱਚੋਂ ਤੱਕ ਅਸੀਂ ਪੂਰੇ ਕੰਕਰੀਟ ਦੇ ਸੀਮੈਂਟ ਦੇ ਬਣਾ ਦੇਣੇ।
ਡੀਜ਼ਲ ਤੇ ਕੈਸ਼ ਤੁਸੀਂ ਐ ਵੰਡ ਰਹੇ ਹੋ, ਕਿੰਨਾ ਵੰਡਿਆ? ਕੋਈ ਆਈਡੀਆ ਸਾਨੂੰ ਮਿਲ ਸਕਦਾ ਹੈ?
ਦੱਸੋ, ਮੈਂ ਦੱਸਣ ਦੀ ਕੀ ਲੋੜ ਹੈ, ਅਸੀਂ ਤਾਂ ਸੇਵਾ ਤੇ ਲੱਗੇ ਆ, ਅਸੀਂ ਤਾਂ ਲੱਗਿਆ ਸੇਵਾ ਲੱਗਿਆ, ਕੋਈ ਇਹਦੇ ਕੋਈ ਗੱਲ ਹੈ।
ਹੂੰ
ਪਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹਦਾ ਕੁਝ ਵੀ ਜਿੰਨਾ ਵੀ ਸਾਧਨ ਹੈ ਕਿਹਦੇ ਕੋਲੇ ਮਦਦ ਕਰਨੀ ਚਾਹੀਦੀ ਹੈ।
ਹੂੰ
ਪਰ ਮੈਨੂੰ ਦੁੱਖ ਇਸ ਗੱਲ ਦਾ, ਨਾ ਸੈਂਟਰ ਸਰਕਾਰ ਨੇ ਕੁਝ ਕੀਤਾ, ਨਾ ਸੂਬੇ ਦੀ ਸਰਕਾਰ ਕਰ ਰਹੀ ਹੈ। ਸਿਰ ਝੁਕਦਾ ਹੈ ਪੰਜਾਬੀਆਂ ਦੇ ਜਜ਼ਬੇ ਦਾ।
ਹੂੰ
ਦੇਖੋ ਆ ਸਾਰਾ ਕੁਛ ਹੀ ਇੱਥੇ ਵੀ ਬੰਦ ਜਿਹੜਾ ਆਪਣੇ ਕੌਮ ਨੇ ਲਾਇਆ, ਜਿੱਥੇ ਵੀ ਟੁੱਟੇ ਬੰਦ ਆਪਣੇ ਬੰਦੇ ਕਰ ਰਹੇ ਆ, ਆਪਣੇ ਕੋਲੋਂ ਪੈਸਾ ਲਾ ਕੇ।
ਹੂੰ
ਤੇ ਮੈਂ ਪੰਜਾਬ ਦੀ ਇੰਡਸਟਰੀ ਸੋ ਜਿਹੜੀ ਮੈਂ ਦੇਖੋ ਲੋਕਾਂ ਨੇ ਜਾਨ ਤੋਂ ਨਾ ਪਰਵਾਹ ਨਾ ਕਰਦੇ ਹੋਏ ਸਾਰੇ ਆਪਣੇ ਕੋਲੋਂ ਸਾਧਨ ਜੋ ਕੁਝ ਵੀ ਸੀ, ਆ ਦੇਖੋ ਦਰਿਆ ਰੋਕ ਲਏ।
ਹੂੰ
ਜੇ ਬਾਈ ਚਾਂਸ ਆ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਸਾਰਿਆਂ ਨੇ ਭੱਜ ਭੁੱਜ ਜਾਣਾ ਸੀ।
ਜ਼ਮੀਨਾਂ ਰੁੜ ਗਈਆਂ, ਦੁਬਾਰਾ ਤਕਸੀਮ ਹੋਣਗੀਆਂ, ਚਾਰ ਚਾਰ ਪੰਜ ਪੰਜ ਫੁੱਟ ਭਾਲ ਹੈ, ਗਾਰਾ ਹੈ, ਰੇਤਾ ਆ ਜਾਣਾ। ਲੋਕਾਂ ਦੀ ਇਹ ਡਿਮਾਂਡ ਹੈ ਕਿ ਰੇਤਾ ਹੁਣ ਕਿਸਾਨਾਂ ਨੂੰ ਚੁੱਕਣ ਦਿੱਤਾ ਜਾਵੇ।
ਹੰਡਰਡ ਪਰਸੈਂਟ ਅਸੀਂ ਅਸੀਂ ਅੱਗੇ ਲੱਗਾਂਗੇ।
ਹੂੰ
ਜੇ ਸਰਕਾਰ ਰੋਕੂਗੀ ਅਸੀਂ ਉਹਦਾ ਸਰਕਾਰ ਦਾ ਜਿੰਨੇ ਮਰਜ਼ੀ ਕਰ ਦੇਣ, ਮੇਰੇ ਤੇ ਕਰ ਲੈਣ, ਦੇਖੋ ਕਰ ਲੈਣ ਜਿੰਨੇ ਮਰਜ਼ੀ, ਪਰ
ਪਰਚੇ ਕਰਨਗੇ ਉਹ ਕਿਸਾਨਾਂ ਦੇ? ਤੁਹਾਡੇ ਤੇ ਕਰ ਲੈਣ? ਕੋਈ ਵੀ ਕਿਸਾਨ ਹੋਵੇ ਰੇਤਾ ਚੱਕਦਾ, ਸੁਖਬੀਰ ਬਾਦਲ ਤੇ ਪਰਚਾ ਹੋ ਜਾਏ?
ਮੇਰੇ ਤੇ ਕਰਦੇ, ਕੋਈ ਫਰਕ ਨਹੀਂ। ਮੈਂ ਹੰਡਰਡ ਪਰਸੈਂਟ ਮੈਂ ਤੈਨੂੰ ਅੱਜ ਦੱਸਾਂ, ਉਹਨਾਂ ਦੀ ਸਾਰਾ ਕੁਝ ਖਤਮ ਹੋ ਗਿਆ ਤੇ ਰੇਤਾ ਮੈਂ ਅੱਜ ਐਲਾਨ ਕਰਦਾ, ਉਹਨਾਂ ਦੇ ਖੇਤਾਂ ਚੋਂ ਜ਼ਮੀਨ ਪੱਧਰੀ ਕਰਨ ਵਾਸਤੇ ਆ ਸੇਵਾ ਅਕਾਲੀ ਦਲ ਲਊਗਾ।
ਸ਼ੋਰ ਹੋ? ਹੂੰ
ਅਕਾਲੀ ਦਲ ਆਪਣੇ
ਜਿੰਨਾ ਵੀ ਜੋ ਵੀ ਡੀਜ਼ਲ ਲੱਗੂਗਾ, ਜਿੰਨਾ ਵੀ ਟਰੈਕਟਰਸ ਚਾਹੀਦੇ ਆ,
ਜੋ ਜੋ ਵੀ ਜੋ ਵੀ ਟਰੈਕਟਰ ਚਾਹੀਦੇ, ਜਿੰਨੇ ਵੀ ਟਰੈਕਟਰ ਚਾਹੀਦੇ, ਜਿੰਨਾ ਵੀ ਡੀਜ਼ਲ ਲੱਗੂਗਾ ਸਾਰੇ ਖੇਤਾਂ ਦੀ ਸੰਭਾਲ ਵਾਸਤੇ ਉਹ ਅਕਾਲੀ ਦਲ ਕਰੂਗਾ।
ਹੂੰ ਇੰਨੇ ਰਿਸੋਰਸਸ ਤੁਸੀਂ ਕਿੱਥੋਂ ਲਿਆਓਗੇ?
ਯਾਰ ਸਿੱਖ ਕੌਮ ਕੋਲੇ ਰਿਸੋਰਸ ਦੀ ਕਰੀ ਹੈ, ਸਾਡੇ ਕੋਲੇ ਜੋ ਜਜ਼ਬਾ ਹੈ ਕੌਮ ਕੋਲੇ, ਲੋਕੀ ਤਾਂ ਤੁਸੀਂ ਦੇਖ ਲਓ।
ਹੂੰ
ਮੈਂ ਅੱਜ ਦੇਖ ਰਿਹਾ ਸੀ, ਮੈਂ ਅੱਜ ਬਠਿੰਡਿਓ ਚੱਲਿਆ, ਘੱਟ ਤੋਂ ਘੱਟ ਸੌ ਟਰਾਲੀ ਰਾਹਤ ਲੈ ਕੇ ਆ ਰਹੀ ਸੀ, ਸੌ ਟਰਾਲੀ।
ਹੂੰ
ਸਾਡਾ ਇੱਕ ਇੱਕ ਵਰਕਰ ਆਪਣੇ ਟਰੈਕਟਰ ਕੱਢਣ ਨੂੰ ਤਿਆਰ ਹੈ। ਸੋ ਅਸੀਂ ਅਸੀਂ ਬੜੇ ਸਾਇੰਟੀਫਿਕ ਤਰੀਕੇ ਨਾਲ ਡਿਊਟੀਆਂ ਲਾ ਕੇ ਪਿੰਡ ਵੰਡਾਂਗੇ ਕਿ ਆਹ ਵੀਹ ਪਿੰਡਾਂ ਦੀ ਜ਼ਿੰਮੇਵਾਰੀ ਇਸ ਹਲਕੇ ਦੀ ਹੈ, ਵੀਹ ਪਿੰਡਾਂ ਦੀ ਇਸ ਦੀ ਹੈ। ਅਸੀਂ ਸਾਰੇ ਪੰਜਾਬ ਨੂੰ ਮੈਪ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਅਗਲੇ ਪੰਜ ਸੱਤ ਦਿਨਾਂ ਦੇ ਅੰਦਰ ਸਾਨੂੰ ਐਗਜ਼ੈਕਟ ਪਤਾ ਲੱਗ ਜੂ ਕਿਹੜੇ ਪਿੰਡਾਂ ਦੀ ਕਿੰਨੀ ਜ਼ਮੀਨ ਹੈ ਤੇ ਕਿੰਨੇ ਦੇ ਰੇਤਾ ਕਰਨਾ।
ਹੂੰ ਹੂੰ
ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਪੂਰੇ ਪੰਜਾਬ ਤੋਂ ਤੇ ਡੀਜ਼ਲ ਆਪਣਾ ਪਾ ਕੇ।
ਹੂੰ ਪਰ ਜਿਹੜਾ ਵੱਡਾ ਸਵਾਲ ਹੈ, ਇੰਟੈਲੈਕਚੁਅਲ ਵਰਗ ਅੱਜ ਇਹ ਪੁੱਛ ਰਿਹਾ ਕਿ ਡੈਮ ਸਿਕਿਉਰਿਟੀ ਤੇ ਡੈਮਸ ਨੂੰ ਲੈ ਕੇ ਪ੍ਰਬੰਧ ਹੈ ਜਿਹੜਾ, why not ਉਹ ਪੰਜਾਬ ਸੂਬਾ ਆਪਦੇ ਹੱਥ 'ਚ ਸੌ ਫੀਸਦ ਕਿਉਂ ਨਹੀਂ ਲੈਂਦਾ? ਜੇ ਅਸੀਂ ਪਾਣੀ ਤਕਰੀਬਨ ਤੀਹ ਫੀਸਦ ਤੋਂ ਘੱਟ ਵਰਤ ਰਹੇ ਹਾਂ, ਬਿਜਲੀ ਤੀਹ ਫੀਸਦ ਤੋਂ ਘੱਟ ਵਰਤ ਰਹੇ ਹਾਂ, ਫਿਰ ਡੈਮਸ ਵੀ ਸਾਡੇ ਕੋਲੇ ਕਿਉਂ ਨਹੀਂ ਹੁਣ? ਅਸੀਂ ਪਾਣੀ ਵੀ ਵਰਤੀਏ, ਬਿਜਲੀ ਵੀ ਵਰਤੀਏ ਤੇ ਡੈਮ ਵੀ ਕੰਟਰੋਲ ਸਾਡੇ ਕੋਲ ਰਹੇ।
ਜਿਹੜਾ ਵੱਡਾ ਗੱਲ ਹੈ ਨਾ, ਪੰਜਾਬ ਨਾਲ ਆਜ਼ਾਦੀ ਦੇ ਬਾਅਦ ਲਗਾਤਾਰ ਧੱਕਾ ਹੁੰਦਾ ਰਿਹਾ।
ਹੂੰ
ਜੇ ਪਾਣੀ ਇੱਕ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਪਾਣੀ ਉਹਦਾ ਹੈ,
ਹੂੰ ਰਿਪੇਰੀਅਨ ਕਾਨੂੰਨ।
ਰਿਪੇਰੀਅਨ ਕਾਨੂੰਨ ਹੈ। ਕੱਲਾ ਪੰਜਾਬ ਹੈ ਦੁਨੀਆ ਵਿੱਚ ਤੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ ਵਿੱਚ ਜਿੱਥੇ ਸੱਤ ਪਝੱਤਰ ਪਰਸੈਂਟ ਪਾਣੀ ਪੰਜਾਬ ਦਾ ਦਰਿਆ ਦਾ ਰਾਜਸਥਾਨ ਤੇ ਹਰਿਆਣੇ ਦਿੱਤਾ, ਆਪਣੇ ਕੋਲ ਇਕੱਲਾ ਪੱਚੀ ਪਰਸੈਂਟ ਛੱਡਿਆ ਇਹਨਾਂ ਨੇ।
ਹੂੰ
ਹੁਣ ਜਦੋਂ ਨੁਕਸਾਨ ਹੋਇਆ ਹੈ, ਨੁਕਸਾਨ ਸੌ ਪਰਸੈਂਟ ਆਪਣਾ ਹੁੰਦਾ ਹੈ, ਬਿੱਲ ਨਹੀਂ ਸਾਨੂੰ ਨਹੀਂ ਨਹੀਂ ਮੈਂ ਅਸੀਂ ਕੋਈ ਮੰਗਤੇ ਨਹੀਂ ਹੈ, ਸਾਨੂੰ ਤਾਂ ਆਪਣਾ ਪਾਣੀ ਦੇ ਦਿਓ, ਅਸੀਂ ਤਾਂ ਆਪਣੇ ਪਾਣੀ ਵਾਪਸ ਲੈਵਾਂਗੇ।
ਬਿੱਲ ਭੇਜਣਾ ਚਾਹੀਦਾ ਰਾਜਸਥਾਨ, ਹਰਿਆਣੇ, ਦਿੱਲੀ ਨੂੰ ਇਹ ਨੁਕਸਾਨ ਦਾ ਖਰਚਾ ਭੁਗਤਣਾ ਚਾਹੀਦਾ। ਹੂੰ
ਕਿਉਂਕਿ ਇਹਨਾਂ ਦੀ ਤੁਸੀਂ ਦੇਖ ਲਓ, ਇੰਨੀ ਵੀ ਦੇਖੋ, ਇੰਨੀ ਵੀ ਉਹਨਾਂ ਦੇ ਦਿਮਾਗ 'ਚ ਕੋਈ ਉਹ ਨਹੀਂ ਹੈ ਕਿ ਐਡਾ ਨੁਕਸਾਨ ਹੋਇਆ, ਕੋਈ ਹਰਿਆਣੇ ਦਾ ਕੋਈ ਮੁੱਖ ਸਰਕਾਰ ਨੇ ਕੋਈ ਕਿਹਾ, ਹਿੰਦੁਸਤਾਨ ਨੇ ਨਹੀਂ, ਆਮ ਲੋਕ ਤੱਕ ਯਾਰ ਆਮ ਲੋਕ ਆਏ ਹੈ, ਉਹ ਵੀ ਆਪਣੇ ਸਿੱਖ ਭਰਾ ਉੱਥੇ ਰਹਿੰਦੇ, ਉਹ ਆਏ ਹੈ।
ਹੂੰ ਆਮ ਲੋਕ ਆਏ ਹੈ, ਆਮ ਲੋਕ ਆਏ ਹਰਿਆਣੇ ਦੇ। ਹੂੰ
ਕੋਈ ਦੱਸੋ ਸਰਕਾਰ ਤਰਫੋਂ ਹਰਿਆਣੇ ਦੀ, ਰਾਜਸਥਾਨ ਤਰਫੋਂ ਜਾਂ ਸੈਂਟਰ ਸਰਕਾਰ ਤਰਫੋਂ ਕੋਈ ਆਇਆ ਕਿ ਅਸੀਂ ਇਹ ਮਦਦ ਕਰਾਂਗੇ?
ਹੂੰ
ਆ ਜਿਹੜੇ ਬੰਨ ਬੰਦੇ ਹੈ ਆਪਣੇ ਲੋਕਾਂ ਨੇ ਬੰਦੇ, ਇਹਨਾਂ ਸਰਕਾਰ ਦਾ
But do you advocate for dams? ਜਿਹੜੇ ਡੈਮਸ ਨੇ ਉਹ ਪੰਜਾਬ ਦੇ ਕੋਲ ਆਉਣੇ ਚਾਹੀਦੇ।
ਮੈਂ ਯੈਸ, ਕਿਉਂਕਿ
ਜੇ ਨਰਮਦਾ ਦਾ ਕਾਵੇਰੀ ਦੇ ਫੈਸਲੇ ਰਿਪੇਰੀਅਨ ਕਾਨੂੰਨ ਦੇ ਹਿਸਾਬ ਤੇ ਨੇ, ਤਾਂ ਫਿਰ ਇਹ ਕਿਉਂ ਨਹੀਂ ਹੈ? ਬੀਬੀਐਮਬੀ ਕਿਉਂ ਨਹੀਂ ਹੈ?
ਮੈਂ ਉਹੀ ਕਹਿ ਰਿਹਾ, ਆ ਸਾਰਾ ਕੰਟਰੋਲ ਆਪਣੇ ਕੋਲ ਚਾਹੀਦਾ।
ਹੂੰ
ਤੇ ਜਦੋਂ ਆਪਣੀ ਸਰਕਾਰ ਸੀ ਆਪਣੇ ਕੋਲੇ ਸੀ ਸੌ ਪਰਸੈਂਟ।
ਤੁਸੀਂ ਫਾਈਟ ਕਰੋਗੇ ਇਹਦੇ ਵਾਸਤੇ?
ਮੈਂ ਤਾਂ ਮੈਂ ਤਾਂ ਆ ਵੀ ਮੈਂ ਮੈਂ ਤਾਂ ਆ ਵੀ ਕਹਿਣਾ ਚਾਹਣਾ, ਅਕਾਲੀ ਦਲ ਹੁਣ ਲੜਾਈ ਲੜੂਗਾ ਕਿ ਜਿਹੜਾ ਪਾਣੀ ਰਾਜਸਥਾਨ ਨੂੰ ਦੇ ਰਿਹਾ ਤੇ ਹਰਿਆਣਾ ਨੂੰ ਦੇਣਾ, ਉਹ ਅਸੀਂ ਬੰਦ ਕਰਾਂਗੇ ਸੌ ਪਰਸੈਂਟ।
ਅਕਾਲੀ ਦਲ ਮੋਰਚੇ ਲਾਊਗਾ ਕਿ ਪਾਣੀ ਤੇ ਡੈਮ ਸਾਡੇ ਹੱਥ 'ਚ ਹੋਣੇ ਚਾਹੀਦੇ? ਹੂੰ ਬੰਦ ਕਰੋਗੇ? ਵੱਡੀ ਸਟੇਟਮੈਂਟ ਹੈ ਤੁਹਾਡੀ। ਤੁਹਾਡੀ ਸਰਕਾਰ 'ਚ ਪਹਿਲਾਂ ਜਾਂਦਾ ਰਿਹਾ।
ਵੱਡੀ ਸਟੇਟ, ਕਿਉਂਕਿ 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 ਆ ਨੁਕਸਾਨ ਸਾਡਾ ਹੁੰਦਾ ਹੈ।
ਹੂੰ
ਕਾਨੂੰਨ ਕਹਿੰਦਾ, ਦੁਨੀਆ ਦਾ ਕਾਨੂੰਨ, ਜਾਂ ਤਾਂ ਸਾਨੂੰ ਉੱਥੇ ਕੋਈ ਦੇਣ ਕੁਛ।
ਹੂੰ ਹੂੰ
ਆ ਪਾਣੀ ਸਾਡਾ ਹੈ, ਅਸੀਂ ਆਪਣੇ ਟਿਊਬਵੈਲ ਖਰਚ ਕੇ ਆਪਾਂ ਛੇ ਛੇ ਸੌ ਫੁੱਟ ਤੇ ਪਾਣੀ ਲੈ ਗਏ ਆ।
ਹੂੰ
ਆਪਣੇ ਕਿਸਾਨ ਬਿਜਲੀ, ਆਪਣੀ ਸਰਕਾਰ ਦੀ ਬਿਜਲੀ ਜਾਂਦੀ ਹੈ, ਪੰਦਰਾਂ ਹਜ਼ਾਰ ਕਰੋੜ ਰੁਪਏ ਬਿਜਲੀ ਦੇ ਅਸੀਂ ਦਿੰਦੇ ਹਾਂ ਟਿਊਬਵੈਲਾਂ ਵਾਸਤੇ, ਪਰ ਪਾਣੀ ਆਪਣਾ ਜੇ ਆਪਣਾ ਪਾਣੀ ਪਝੱਤਰ ਪਰਸੈਂਟ ਆਪਣੇ ਕੋਲ ਰਹਿ ਜੇ, ਨਾ ਸਾਨੂੰ ਟਿਊਬਵੈਲਾਂ ਦੀ ਲੋੜ ਹੈ ਤੇ ਨਾਲ ਫਿਰ ਅਸੀਂ ਪੱਕਾ ਪ੍ਰਬੰਧ ਕਰਕੇ ਨਹਿਰਾਂ ਕੱਢ ਕੇ।
ਹੂੰ ਪਰ ਸਰ ਇੱਕ ਸਰ ਇੱਕ ਅਧਿਕਾਰਕ ਬਿਆਨ, ਟੈਕਨੀਕਲ ਗੱਲ ਹੈ, ਬੀਬੀਐਮਬੀ ਨੇ ਕਿਹਾ ਕਿ ਜਿਹੜਾ ਹਰਿਆਣੇ ਨੇ ਪਾਣੀ ਮੰਗਿਆ ਸੀ ਪੰਤਾਲੀ ਸੌ ਕਿਊਸਿਕ ਸੀ ਸ਼ਾਇਦ ਸਿਰਫ ਹੀ, ਜੇ ਉਦੋਂ ਛੱਡ ਦਿੱਤਾ ਹੁੰਦਾ ਪਾਣੀ ਹੇਠਾਂ ਆ ਜਾਂਦਾ, ਇੰਨਾ ਨੁਕਸਾਨ ਨਹੀਂ ਸੀ ਹੋਣਾ।
ਆ ਤਾਂ ਜਾਣ ਕੇ ਟਿਚਰਾਂ ਕਰਦੇ ਆ।
ਹੂੰ
ਉਹ ਮੀ ਦੋ ਮਹੀਨੇ ਦੀ ਗੱਲ ਹੈ, ਪਾਣੀ ਤਾਂ ਉਹਦੇ ਬਾਅਦ ਵੀ ਲੈਵਲ ਤਾਂ ਹੌਲੀ ਹੌਲੀ ਕੀ ਹੁੰਦਾ, ਜਦੋਂ ਸਰਕਾਰ ਹੁੰਦੀ ਸੀ, ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਅਸੀਂ ਜਨਵਰੀ ਮਹੀਨੇ ਚ ਬਾਦਲ ਸਾਹਿਬ ਮੀਟਿੰਗ ਸੱਦ ਲੈਂਦੇ ਸੀ ਸਾਰੇ ਡਿਪਾਰਟਮੈਂਟਾਂ ਦੀ ਇਰੀਗੇਸ਼ਨ ਦੀ, ਤੇ ਉਦੋਂ ਡਿਸਾਈਡ ਕਰਦੇ ਫਲੱਡ ਕਿੱਥੇ ਕਿੱਥੇ ਕਮਜ਼ੋਰੀ ਹੈ।
ਜੀ ਹੂੰ ਜੀ ਜੀ
ਉਦੋਂ ਹੀ ਪੈਸਾ ਦੇ ਕੇ ਸਾਰੇ ਅਸੀਂ ਡੈਮ ਨੂੰ ਸਿਕਿਉਰ ਕਰਦੇ ਸੀ, ਸਾਰੇ ਕਨਾਲ ਸਿਸਟਮ ਜਿਹੜੇ ਡਰੇਨੇਜ ਸਿਸਟਮ ਨੂੰ ਸਾਫ਼ ਕਰਦੇ ਸੀ, ਆ ਬੰਦ ਨੂੰ ਤਕੜੇ ਕਰ ਲੈਂਦੇ ਸੀ, ਤਾਂ ਹੀ ਆਪਾਂ ਬਚੇ ਰਹੇ। ਤੁਸੀਂ ਇਸ ਸਰਕਾਰ ਦੇ ਪਿਛਲੇ ਚਾਰ ਸਾਲਾਂ 'ਚ ਮੀਟਿੰਗ ਨਹੀਂ ਹੋਈ, ਚਾਰ ਸਾਲਾਂ 'ਚ ਦੇਖੋ ਉਹਦੇ ਨਾਲ ਵੱਡਾ ਕਿੰਨਾ ਵੱਡਾ ਨੁਕਸਾਨ ਹੋ ਗਿਆ ਕਿ ਚਾਰ ਸਾਲਾਂ 'ਚ ਮੀਟਿੰਗ ਨਹੀਂ ਹੋਈ।
ਇਸ ਸਰਕਾਰ 'ਚ ਨਹੀਂ ਹੋਏ।
ਐਂਡ ਮੈਂ ਕਹਿੰਦਾ ਵੱਡੇ ਦੋਸ਼ੀ ਆ ਪੰਜਾਬ ਦੀ ਝਾੜੂ ਵਾਲੀ ਸਰਕਾਰ ਹੈ।
ਹੂੰ
ਆ ਜਿਹੜਾ ਆਪਣਾ ਹਰਗੋਬਿੰਦ ਇੱਥੋਂ ਦਾ ਜਿਹੜਾ ਡੈਮ ਟੁੱਟਿਆ
ਜੀ, ਹੂੰ
ਉਹ ਛੇ ਮਹੀਨੇ ਪਹਿਲੇ ਇੰਜੀਨੀਅਰ ਨੇ ਲਿਖਤਾ ਸੀ ਇਹਨਾਂ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਸਾਨੂੰ ਪੈਸਾ ਦਿਓ, ਸਟਰੈਂਥਨਿੰਗ ਵਾਸਤੇ, ਕਮਜ਼ੋਰ ਹੋ ਗਿਆ, ਪਰ ਨਹੀਂ ਦਵਾਨੀ ਦਿੱਤੀ ਤੇ ਅੱਜ ਰੁੜ ਗਿਆ।
ਹੂੰ
ਆ ਸਾਰਾ ਮਾਝਾ ਡੁੱਬਿਆ ਉਸ ਕਰਕੇ ਹੈ।
ਇੱਥੇ ਵੀ ਤਿੰਨ ਵਜੇ ਰਾਤ ਪਾਣੀ ਛੱਡਿਆ। ਤਾਂ ਮੈਂ ਜੀ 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 ਮੇਰਾ ਆਖਰੀ ਸਵਾਲ ਹੈ ਸੁਖਬੀਰ ਜੀ ਕਿ ਤੁ ਤੁਹਾਡੀਆਂ ਦੋ ਵੱਡੀਆਂ ਸਟੇਟਮੈਂਟਸ ਹੈ ਕਿ ਇੱਕ ਤਾਂ ਅਸੀਂ ਕੰਕਰੀਟ ਦਾ ਇਹ ਕਰ ਦਿਆਂਗੇ ਜਿਵੇਂ ਸੜਕਾਂ ਬਣਾਈਆਂ, ਔਰ ਰਾਜਸਥਾਨ ਤੇ ਹਰਿਆਣੇ ਨੂੰ ਹੁਣ ਪਾਣੀ ਜੇ ਤੁਹਾਡੀ ਸਰਕਾਰ ਆਉਂਦੀ ਹੈ ਨਹੀਂ ਦੇਵਾਂਗੇ।
ਹਾਂਜੀ,
ਔਰ ਇਹ ਇਹ ਇਹ
ਹੰਡਰਡ ਅਸੀਂ ਤਾਂ ਪਹਿਲੇ ਵੀ ਐਗਰੀਮੈਂਟ ਦਿੱਤੀ ਸੀ, ਤੋੜੀ ਸੀ ਅਸੀਂ। ਮੈਂ ਬੜਾ ਕਲੀਅਰ ਹਾਂ ਨਾ, ਇੱਥੇ ਐਸਵਾਈਐਲ ਕਨਾਲ ਬਣੂਗੀ। ਤੁਸੀਂ ਦੇਖ ਲਓ, ਜਮਨਾ ਦਾ ਪਾਣੀ ਕੀ ਸਾਨੂੰ ਦਿੰਦੇ ਆ?
ਹੂੰ
ਜਮਨਾ ਟੱਪਦੀ ਹਰਿਆਣੇ ਵਿੱਚ, ਕਿਸੇ ਨੂੰ ਦਿੰਦੇ ਆ?
ਹੂੰ ਤੁਹਾਡੀ ਇੱਕ ਫੋਟੋ
ਉੱਥੇ ਜਮਨਾ ਦੀ ਸਾਰਾ ਪਾਣੀ ਉੱਥੇ ਰਾਜਸਥਾਨ ਨੂੰ ਕਿਉਂ ਦਿੰਦੇ? ਕਿਸੇ ਦੱਸੋ, ਜਮਨਾ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਕੋਲ ਜਾਂਦਾ? ਹੁਣ ਆਪਣਾ ਪਾਣੀ ਨੁਕਸਾਨ ਸਾਡਾ, ਹੁਣ ਅਕਾਲੀ ਦਲ ਇਸ ਕੰਮ ਤੇ ਡਟੇਗਾ।
ਤੁਹਾਡੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕਿਹਾ ਜਾ ਰਿਹਾ ਕਿ ਤੁਹਾਡਾ ਹੀ ਬੰਦਾ ਸੀ ਜਿਹਦੇ ਨਾਲ ਫੋਟੋ ਕਰਾਈ ਹੈ ਤੁਸੀਂ, ਉਹ ਟਰੈਕਟਰ ਤੇ ਬੈਠਾ ਨਜ਼ਰ ਆ ਰਿਹਾ ਹੈ।
ਹੂੰ ਦੇ ਦੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਮੈਂ ਨਹੀਂ ਮੈਂ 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 ਡਰਾਮਾ ਕਰਨ ਦਾ ਬੰਦਾ ਹੀ ਨਹੀਂ।
ਕਿਉਂਕਿ ਫੋਟੋਆਂ ਦੇ ਡਰਾਮੇ ਬਹੁਤ ਹੋ ਰਹੇ ਆ, ਗਾਰੇ 'ਚ ਫੋਟੋਆਂ।
ਦੇਖੋ, ਮੈਂ ਨਾ ਡਰਾਮਾ ਜ਼ਿੰਦਗੀ 'ਚ ਕੀਤਾ। ਹੁਣ ਜਿਹੜੇ ਦੂਜੇ ਬੰਦੇ ਐ ਘਬਰਾਏ ਬੈਠੇ ਐ, ਤੇ ਮੈਂ ਉਹਨਾਂ ਦਾ ਜਵਾਬ ਵੀ ਨਹੀਂ ਦੇਣਾ।
ਹੂੰ ਤੁਸੀਂ ਤੁਸੀਂ ਨਹੀਂ ਗਾਰੇ 'ਚ ਵੜੇ, ਤੁਸੀਂ ਕਹੀ ਨਹੀਂ ਚੱਕੀ।
ਇਹ ਜੀ ਗੱਲ ਤਾਂ ਮੈਂ ਉਹਨਾਂ ਦਾ ਜਵਾਬ ਨਹੀਂ ਦੇਣਾ। ਦੇਖੋ, ਲੀਡਰਾਂ ਦਾ ਕੰਮ ਹੈ ਸੇਵਾ ਕਰਨਾ, ਡਰਾਮੇ ਕਰਨਾ ਨਹੀਂ।
ਹਾਂਜੀ ਬਾੜਮਾ ਜੀ। ਹਾਂਜੀ। ਮੈਂ ਇੱਕ ਇੱਥੇ ਆਮ ਆਦਮੀ ਹਾਂ, ਪਰ ਅੱਜ ਤੱਕ ਇਸ ਇਲਾਕੇ 'ਚ ਚਾਹੇ ਤੀਲੇ ਤੋਂ ਲੈ ਕੇ ਤੇ ਆਈਟੀਆਈ ਤੱਕ ਜਾਂ ਕੋਈ ਹੈਲਥ ਤੱਕ ਬਣਿਆ ਤੇ ਵੱਡੇ ਬਾਦਲ ਸਾਹਿਬ ਦੇਣਾ, ਨਹੀਂ ਤਾਂ ਇਲਾਕੇ ਤੁਸੀਂ ਆ ਨਹੀਂ ਸਕਦੇ, ਬਾਦਲ ਸਾਹਿਬ ਹੀ ਨਹੀਂ ਆ ਸਕਦੇ।
ਹੂੰ
ਉਹ ਜਦੋਂ ਕੰਨ ਤੱਤਾ ਹੁੰਦਾ ਰਿਹਾ ਸਾਡੇ ਇਲਾਕੇ ਦਾ, ਸਭ ਤੋਂ ਪਹਿਲੇ ਸਾਡੇ ਇਲਾਕੇ 'ਚ ਪਹੁੰਚ ਰਹੇ ਨੇ। ਇਹ ਸਭ ਇਹ ਸਭ ਕੁਝ ਉਹਨਾਂ ਦਾ ਜੀ।
ਕੀ ਕੀਤਾ ਉਹਨਾਂ ਨੇ? ਸਭ ਕੁਝ ਉਹਨਾਂ ਦੀ ਦੇਣ ਹੈ।
ਇਹ ਇੱਥੇ ਤੁਸੀਂ ਅੱਜ ਆਏ ਹੋ ਨਾ, ਤਾਂ ਉਹਨਾਂ ਦੀ ਦੇਣ ਨੇ ਆ ਨਹੀਂ ਸਕਦੇ।
ਇਸ ਇਲਾਕੇ 'ਚ ਤੁਸੀਂ ਪਹੁੰਚ ਨਹੀਂ ਸਕਦੇ। ਆ ਜਿਹੜਾ ਪੁਲ ਕਨੈਕਟ ਕੀਤਾ ਹੈ,
ਜੀ
ਸਭ ਕੁਝ ਜੀ, ਸਭ ਕੁਝ
ਇੱਥੇ ਤਾਂ ਪਹਿਲੇ ਕਿਸ਼ਤੀਆਂ ਤੇ ਆਉਂਦੇ ਹੁੰਦੇ ਸੀ ਬਾਰਡਰ ਤੱਕ।
ਬਾਰਡਰ ਤੱਕ ਜੀ, ਬਾਰਡਰ ਤੱਕ, ਬਾਰਡਰ ਤੱਕ ਕਾਜ਼ਵੇ ਉਹਨਾਂ ਦਾ
ਦੇਖੋ, ਆ ਜਮਾ ਜੰਮੂ ਕਸ਼ਮੀਰ ਦੇ ਨਾਲ ਇਲਾਕਾ ਹੈ
ਨਾਲ ਤੱਕ। ਹਾਂ,
ਜੀ
ਤੇ ਇੱਥੇ ਜਮਾ ਡਿਸਕਨੈਕਟ ਸੀ। ਇੱਥੇ ਇਹਨਾਂ ਪਿੰਡਾਂ 'ਚ ਤੁਸੀਂ ਵੜ ਨਹੀਂ ਸਕਦੇ ਸੀ, ਆਊਟ ਜਮਾ ਕੱਟ ਆਫ ਹੋ ਜਾਂਦਾ ਸੀ। ਹਾਂਜੀ,
ਹੂੰ
ਉੱਨੀ ਸੌ ਅਠੱਤਰ ਚ ਵੱਡੇ ਬਾਦਲ ਸਾਹਿਬ ਇੱਥੇ ਆਏ ਜਦੋਂ ਫੋਕਲ ਪੁਆਇੰਟ ਸੀਗਾ, ਤੇ ਸਾਡੇ ਲੋਕਾਂ ਨੇ ਡਿਮਾਂਡ ਰੱਖੀ।
ਜੀ
ਉਹ ਚੌਧਰੀ ਸੁੰਦਰ ਸਿੰਘ ਸੀ ਐਮਐਲਏ ਇੱਥੇ ਜੀ। ਉਹ ਕਹਿੰਦੇ, ਚੌਧਰੀ ਸਾਹਿਬ, ਤੁਸੀਂ ਲਗਾਤਾਰ ਜਿੱਤਦੇ ਹੋ, ਮੈਂ ਤਾਂ ਇਲਾਕਾ ਦੇਖਣ ਆਇਆ ਵੀ ਬਹੁਤ ਡਿਵੈਲਪ ਹੋਈ ਦੀ ਹੋਣੀ ਹੈ ਜਿੱਥੋਂ ਲਗਾਤਾਰ ਬੰਦਾ ਜਿੱਤਦਾ ਹੈਗਾ। ਹਾਂਜੀ, ਉਹ ਉਹ ਦੇਖੇ ਨਾ, ਬਾਅਦ ਚ ਉਹਨਾਂ ਨੇ ਕਿਹਾ, ਡਿਮਾਂਡ ਸੀਗੀ ਛੋਟੀ ਜਿਹੀ। ਬਾਦਲ ਸਾਹਿਬ ਕਹਿੰਦੇ, ਯਾਰ ਤੁਸੀਂ ਤਾਂ ਮੰਗਿਆ ਹੀ ਕੁਛ ਨਹੀਂ। ਮੈਂ ਸਾਰੇ ਇੱਥੇ ਕਦੀ ਮਿਲਿਆ ਹੀ ਕੁਛ ਨਹੀਂ, ਤੇ ਜੇ ਮਿ- ਮਿਲਦਾ ਤੇ ਅੱਗੇ ਮੰਗੀ ਅਸੀਂ।
ਹੂੰ
ਉਹਨਾਂ ਕਿਹਾ ਸਾਰੀਆਂ ਡਿਮਾਂਡਾਂ ਤੁਹਾਡੀਆਂ ਮੰਗੀ ਗਈਆਂ, ਸਾਰੀਆਂ ਮੰਨ ਲਈਆਂ ਜੀ, focal point, hospital, tax free, ਇਹ ਉਹ ਜਿੰਨੀਆਂ ਵੀ ਡਿਮਾਂਡ ਸੀ ਨਾ, ਕਦੇ ਅੱਜ ਤੋਂ ਮਨਜ਼ੂਰ ਪਈ
ਹੂੰ
ਸਾਰੀਆਂ ਪੂਰੀਆਂ ਵੀ ਹੋਈਆਂ।
ਫਿਰ ਫਿਰ ਵੋਟ ਕਿਉਂ ਨਹੀਂ ਪਾਈ ਤੁਸੀਂ?
ਸਾ ਇੱਕ ਮਿੰਟ ਚ। ਕਿਹੜੀ ਵੋਟਾਂ ਪਾਉਂਦੇ ਆ ਜੀ ਅਸੀਂ, ਪੁੱਛੋ ਬਾਦਲ ਸਾਹਿਬਾਂ ਨੂੰ। ਅਸੀਂ ਪ੍ਰਕਾਸ਼ ਸਿੰਘ ਬਾਦਲ, ਮੇਰੀ ਗੱਲ ਸੁਣੋ, ਅਸੀਂ ਵੋਟਾਂ ਪਾਉਂਦੇ ਆ ਜੀ।
ਜਿੱਤੀ ਤਾਂ ਆਮ ਆਦਮੀ ਪਾਰਟੀ। ਪ੍ਰਕਾਸ਼ ਸਿੰਘ ਬਾਦਲ।
ਐਕਚੁਅਲੀ ਕੀ ਹੋਇਆ, ਝਾੜੂ ਵਾਲੇ ਨੇ ਡਰਾਮਾ ਹੀ ਇੰਨਾ ਕੀਤਾ, ਉਹ ਜਿਹੜਾ ਡਰਾਮਾ ਉਹ ਡਰਾਮਾ ਜਿਹੜਾ ਨਾ ਹਲੇ ਵੀ ਨਹੀਂ ਛੱਡਦੇ, ਹਲੇ ਵੀ। ਤੁਸੀਂ ਦੇਖੋ, ਮੁੱਖ ਮੰਤਰੀ ਤੱਕ ਕੇਜਰੀਵਾਲ ਤੇ ਅੱਜ ਵੀ ਐਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਹਲੇ ਵੀ ਡਰਾਮਾ ਕਰਨਾ ਨਹੀਂ ਹਟਦੇ। ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਦੇ ਲੋਕਾਂ ਨੇ, ਜ਼ਿੰਮੇਵਾਰੀ ਸੰਭਾਲੋ। ਸਰਕਾਰ ਦੀ ਬਹੁਤ ਵੱਡੀ ਤਾਕਤ ਹੁੰਦੀ ਹੈ। ਜੇ ਸਰਕਾਰ ਚਾਹੇ ਆ ਲੋਕਾਂ ਨੂੰ ਆਪਣੇ ਕੋਲੋਂ ਡੀਜ਼ਲ ਪਾ ਕੇ ਆਪਣੀ ਸੇਵਾ ਕਰਨ ਦੀ ਲੋੜ ਨਹੀਂ। ਸਰਕਾਰ ਕੋਲੇ ਸਾਧਨ ਹੈ, ਇਕਵਿਪਮੈਂਟ ਹੈ, ਮਸ਼ੀਨਰੀ ਹੈ, ਜਿਹਦੇ ਨਾਲ ਆ ਸਾਰਾ ਕੁਝ ਕਰ ਸਕਦੀ ਹੈ।
ਕੱਲ ਦੀਆਂ ਕੱਲ ਦੀਆਂ ਚਰਚਾਵਾਂ ਨੇ ਬਹੁਤ ਸਾਰੀਆਂ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਸ਼ਾਇਦ ਸੀਐਮ ਬਦਲੇ ਜਾ ਸਕਦੇ ਆ।
ਪਰ ਉਹ ਸੁੱਤੇ ਪਏ ਆ। ਉਹ ਯਾਰ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਬਹੁਤ ਧੰਨਵਾਦ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਔਰ ਵੱਡਾ ਇੱਕ ਗੱਲ ਹੈ ਕਿ ਪਾਣੀ ਹਰਿਆਣੇ ਰਾਜਸਥਾਨ ਨੂੰ ਬੰਦ ਕਰਾਂਗੇ, ਤੁਸੀਂ ਬੰਨ ਕੰਕਰੀਟ ਤੇ ਬਣਾਵਾਂਗੇ। ਵੱਡੀ ਗੱਲ ਹੈ, ਡੈਮਸ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ, ਇਹ ਸੁਖਬੀਰ ਬਾਦਲ ਦਾ ਬਿਆਨ ਹੈ। ਜੇ ਸੱਤਾ ਚਾਹਣਗੇ ਜਾਂ ਇਹ ਮੰਗ ਕਰਨਗੇ। ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ Simranjotsinghmakkar, S M T V, Pathankot.